ਗੋਪਨ ਕੇ ਤਨ ਕੀ ਛੁੱਡ ਗਈ ਸੁਧ, ਡੋਲਤ ਹੈ ਬਨ ਮੈਂ ਜਨ ਬਉਰੀ। ਗੋਪੀਆਂ ਨੂੰ ਸਰੀਰ ਦੀ ਸੁਧ ਨਾ ਰਹੀ ਅਤੇ ਬਾਵਲੀਆਂ ਹੋ ਕੇ ਬਨ ਵਿੱਚ ਫਿਰਨ ਲੱਗੀਆਂ। ਏਕ ਉਠੈ ਇਕ ਝੂਮ ਗਿਰੈ, ਬ੍ਰਿਜ ਕੀ ਮਹਿਰੀ ਇਕ ਆਵਤ ਦੌਰੀ। ਬ੍ਰਜ ਦੀਆਂ ਇਸਤਰੀਆਂ ਇੱਕ ਉੱਠਦੀਆਂ ਹਨ, ਇੱਕ ਘੁਮੇਰੀ ਖਾ ਕੇ ਡਿੱਗ ਪੈਂਦੀਆਂ ਹਨ, ਇੱਕ ਦੌੜੀਆਂ ਆਉਂਦੀਆਂ ਹਨ। ਆਤਰ ਹੋਇ ਅਤ ਢੂੰਡਤ ਹੈ, ਤਿਨ ਕੇ ਸਿਰ ਕੀ ਗਿਰ ਗਈ ਸੋ ਪਿਛੋਰੀ। ਆਤੁਰ ਹੋ ਕ੍ਰਿਸ਼ਨ ਨੂੰ ਲੱਭਦੀਆਂ ਫਿਰਦੀਆਂ ਹਨ, ਉਹਨਾਂ ਦੇ ਸਿਰ ਉੱਤੋਂ ਦੁਪੱਟੇ ਵੀ ਡਿੱਗ ਗਏ ਹਨ। ਕਾਨੈ ਕੋ ਧਿਆਨ ਬਸਿਓ ਮਨ ਮੈਂ, ਸੋ ਜਾਨ ਗਹਿ ਪੁਨ ਰੁੱਖਣ ਕੌਰੀ। ਉਹਨਾਂ ਦੇ ਮਨ ਵਿੱਚ ਕ੍ਰਿਸ਼ਨ ਦਾ ਧਿਆਨ ਵਸਿਆ ਹੋਇਆ ਹੈ, ਇਸ ਕਰਕੇ ਬ੍ਰਿਛਾਂ ਨੂੰ ਉਸੇ ਦਾ ਰੂਪ ਜਾਣ ਕੇ ਫਿਰ ਉਹਨਾਂ ਨੂੰ ਜੱਫੀ ਭਰਦੀਆਂ ਹਨ। ਫੇਰ ਤਜੈ ਤਿਨ ਰੂਖਨ ਕੋ ਇਹ ਭਾਤ ਕਹੈ ਨੰਦ ਲਾਲ ਕਹਾਰੇ। ਫਿਰ ਉਹ ਬ੍ਰਿਛਾਂ ਨੂੰ ਛੱਡ ਦਿੰਦੀਆਂ ਹਨ ਅਤੇ ਇਸ ਤਰ੍ਹਾਂ ਕਹਿੰਦੀਆਂ ਹਨ ਕਿ ਨੰਦ ਲਾਲ ਕਿੱਥੇ ਹੈ। ਚੰਪਕ ਮੌਲਸਰੀ ਬਟਤਾਲ, ਲਵੰਗ ਲਤਾ ਕਚਨਾਰ ਜਹਾਰੇ। ਜਿੱਥੇ ਚੰਬਾ, ਮੌਲਸਰੀ, ਬੋਹੜ, ਤਾੜ, ਲੌਂਗ, ਵੇਲਾ, ਕਚਨਾਰ ਆਦਿ ਬ੍ਰਿਛ ਹਨ। ਪੈ ਜੇ ਕੇ ਹਮ ਕਾਰਨ ਕੋ, ਪਗ ਕੰਟਕ ਕਾ ਸਿਰ ਧੂਪ ਸਹਾਰੇ। ਪਰ ਜਿਸ ਨੂੰ ਪ੍ਰਾਪਤ ਕਰਨ ਲਈ ਅਸਾਂ ਪੈਰਾਂ ਵਿੱਚ ਕੰਡੇ ਅਤੇ ਸਿਰ ਉੱਤੇ ਧੂਪ ਸਹੀ ਹੈ। ਸੋ ਹਮ ਕੋ ਤੁਮ ਦੇਹੁ ਬਤਾਏ, ਪਰੈ ਤੁਮ ਪਾਇਨ ਜਾਵ ਤਹਾਰੇ। ਉਸ ਬਾਰੇ ਹੇ ਬ੍ਰਿਛੋ, ਤੁਸੀਂ ਸਾਨੂੰ ਦੱਸ ਦਿਓ, ਅਸੀਂ ਤੁਹਾਡੇ ਪੈਰੀਂ ਪੈਂਦੀਆਂ ਹਾਂ ਅਤੇ ਉੱਥੇ ਜਾਂਦੀਆਂ ਹਾਂ। ਬੇਲ ਬਿਰਾਜਤ ਹੈ ਜਿਹ ਜਾ ਗੁਲ, ਚੰਪਕ ਕਾ ਸੋ ਪ੍ਰਭਾ ਅਤ ਪਾਈ। ਜਿੱਥੇ ਬੇਲਾਂ ਸੁਸ਼ੋਭਿਤ ਹਨ ਅਤੇ ਜਿੱਥੇ ਚੰਬੇ ਦੇ ਫੁੱਲਾਂ ਨੇ ਬਹੁਤ ਸ਼ੋਭਾ ਪਾਈ ਹੋਈ ਹੈ। ਮੌਲਸਰੀ ਗੁਲ ਲਾਲ ਗੁਲਾਬ ਧਰਾ, ਤਿਨ ਫੂਲਨ ਸੋ ਛਬ ਛਾਈ। ਮੌਲਸਰੀ, ਗੁੱਲੇ ਲਾਲਾ ਅਤੇ ਗੁਲਾਬਾਂ ਦੇ ਫੁੱਲਾਂ ਨਾਲ ਧਰਤੀ ਸੁੰਦਰਤਾ ਨਾਲ ਭਰੀ ਹੋਈ ਹੈ। ਚੰਪਕ ਮੌਲਸਰੀ ਬਟ ਤਾਲ, ਲਵੰਗ ਲਤਾ ਕਚਨਾਰ ਸੁਹਾਈ। ਚੰਬਾ, ਮੌਲਸਰੀ, ਤਾੜ, ਲੌਂਗ, ਵੇਲਾ ਅਤੇ ਕਚਨਾਰ ਨਾਲ ਧਰਤੀ ਸੁਭਾਇਮਾਨ ਹੋ ਰਹੀ ਹੈ। ਬਾਰ ਝਰੈ ਝਰਨਾ ਗਿਰ ਤੇ, ਕਬ ਸਿਆਮ ਕਹੈ ਅਤ ਹੀ ਸੁਖਦਾਈ।
ਅਤੇ ਜਿੱਥੇ ਪਰਬਤਾਂ ਤੋਂ ਪਾਣੀ ਦੇ ਝਰਨੇ ਝਰਦੇ ਹਨ। ਕਵੀ ਸ਼ਿਆਮ ਕਹਿੰਦੇ ਹਨ ਜੋ ਧਰਤੀ ਅਤਿ ਸੁਖਦਾਈ ਬਣੀ ਹੋਈ ਹੈ। ਤਿਹ ਕਾਨਨ ਕੋ ਹਰ ਕੇ ਹਿਤ ਤੇ ਗੁਪੀਆ ਬ੍ਰਜ ਕੀ ਇਹ ਭਾਤ ਕਹੈ। ਉਸ ਜੰਗਲ ਵਿੱਚ ਕ੍ਰਿਸ਼ਨ ਦੇ ਪ੍ਰੇਮ ਕਾਰਨ ਬ੍ਰਜ ਭੂਮੀ ਦੀਆਂ ਗੋਪੀਆਂ ਇਸ ਤਰ੍ਹਾਂ ਕਹਿੰਦੀਆਂ ਹਨ। ਬਰ ਪੀਪਰ ਹੇਰ ਹਿਆ ਨ ਕਹੂੰ, ਜਿਹ ਕੇ ਹਿਤ ਸੋ ਸਿਰ ਧੂਪ ਸਹੈ। ਪਿੱਪਲ ਅਤੇ ਬੋਹੜ ਆਦਿ ਨੂੰ ਵੇਖ ਕੇ ਕਹਿੰਦੀਆਂ ਹਨ ਕਿ ਕਿਤੇ ਇੱਥੇ ਤਾਂ ਨਹੀਂ, ਜਿਸ ਦੇ ਪ੍ਰੇਮ ਕਰਕੇ ਅਸਾਂ ਸਿਰ ਉੱਤੇ ਧੁੱਪ ਸਹਾਰੀ ਹੈ। ਅਹੋ ਕਿਉ ਤਜ ਆਵਤ ਹੋ ਪਰਤਾ, ਬਿਨ ਕਾਨਾ ਪਿਖੇ ਨਹਿ ਧਾਮ ਰਹੈ। ਅਫਸੋਸ, ਉਹ ਸਾਨੂੰ ਇਹ ਕਹਿ ਕੇ ਕਿਧਰੇ ਛੁਪ ਗਿਆ ਹੈ ਕਿ ਤੁਸੀਂ ਪਤੀਆਂ ਨੂੰ ਛੱਡ ਕੇ ਕਿਉਂ ਭੱਜੀਆਂ ਆਉਂਦੀਆਂ ਹੋ, ਪਰ ਅਸਾਂ ਕਾਨ੍ਹਾ ਨੂੰ ਵੇਖੇ ਬਿਨਾਂ ਘਰ ਨਹੀਂ ਰਹਿ ਸਕਦੀਆਂ। ਇਕ ਬਾਤ ਕਰੈ ਸੁਨ ਕੇ ਇਕ ਬੋਲਬ, ਰੂਖਨ ਕੋ ਹਰ ਜਾਨ ਗਹੈ। ਇੱਕ ਗੋਪੀ ਗੱਲ ਕਰਦੀ ਸੀ ਅਤੇ ਦੂਜੀ ਉਸਦੇ ਬੋਲਾਂ ਨੂੰ ਸੁਣ ਕੇ ਬ੍ਰਿਛਾਂ ਨੂੰ ਕ੍ਰਿਸ਼ਨ ਸਮਝ ਕੇ ਫੜ ਲੈਂਦੀ ਹੈ। ਕਾਨੈ ਬਿਯੋਗ ਮੋਹ ਮਾਨ ਬਧੂ, ਬ੍ਰਿਜ ਡੋਲਤ ਹੈ ਬਨ ਬੀਚ ਦੀਵਾਨੀ। ਕਾਨ੍ਹਾ ਦੇ ਵਿਯੋਗ ਨੂੰ ਮੰਨ ਕੇ ਬ੍ਰਜ ਦੀਆਂ ਇਸਤਰੀਆਂ ਬਨ ਵਿੱਚ ਦੀਵਾਨੀਆਂ ਹੋਈਆਂ ਫਿਰਦੀਆਂ ਹਨ। ਕੂੰਜਨ ਜਿਉ ਕੁਰਲਾਤ ਫਿਰੈ, ਤਹ ਜਾ ਜਿਹ ਜਾ ਕਛ ਖਾਨ ਨਾ ਪਾਨੀ। ਉਸ ਜਗ੍ਹਾ ਤੇ ਕੂੰਜਾਂ ਵਾਂਗ ਕੁਰਲਾਉਂਦੀਆਂ ਫਿਰਦੀਆਂ ਹਨ ਜਿੱਥੇ ਖਾਣ ਪੀਣ ਨੂੰ ਕੁਝ ਵੀ ਨਹੀਂ ਹੈ। ਏਕ ਗਿਰੈ ਮੁਰਝਾਏ ਧਰਾ, ਪਰ ਏਕ ਉਠੈ ਕਹਿ ਕੈ ਇਹ ਬਾਨੀ। ਇੱਕ ਮੂਰਛਿਤ ਹੋ ਕੇ ਧਰਤੀ ਉੱਤੇ ਡਿੱਗ ਪੈਂਦੀ ਹੈ ਅਤੇ ਇੱਕ ਉੱਠ ਕੇ ਇਹ ਗੱਲ ਕਹਿੰਦੀ ਹੈ। ਨੇਹੁ ਬਢਾਏ ਮਹਾ ਹਮ ਸੋ, ਕਤ ਜਾਤ ਭਇਓ ਭਗਵਾਨ ਗੁਮਾਨੀ। ਕਿ ਸਾਡੇ ਨਾਲ ਬਹੁਤ ਪ੍ਰੇਮ ਵਧਾ ਕੇ ਹੇ ਗੁਮਾਨੀ ਭਗਵਾਨ, ਹੁਣ ਤੂੰ ਕਿੱਥੇ ਚਲਾ ਗਿਆ ਹੈ? ਨੈਣ ਨਚਾਏ ਮਨੋ ਮ੍ਰਿਗ ਸੇ, ਸਭ ਗੋਪਨ ਕੋ ਮਨ ਚੋਰ ਲਿਓ ਹੈ। ਜਿਸ ਕਾਨ੍ਹਾ ਨੇ ਹਿਰਨ ਵਰਗੀਆਂ ਅੱਖਾਂ ਨੂੰ ਨਚਾ ਕੇ ਸਾਰੀਆਂ ਗੋਪੀਆਂ ਦੇ ਮਨ ਮੋਹ ਲਏ ਹਨ। ਤਾਹੀ ਕੈ ਬੀਚ ਰਹਿਓ ਗੱਡ ਕੈ, ਤਹ ਤੇ ਨਹਿ ਛੂਟਨ ਨੈਕ ਭਇਓ ਹੈ। ਉਸੇ ਵਿੱਚ ਸਾਡਾ ਮਨ ਗੱਡਿਆ ਹੋਇਆ ਹੈ, ਉਸ ਤੋਂ ਜਰਾ ਜਿੰਨਾ ਵੀ ਛੁਟਕਾਰਾ ਨਹੀਂ ਹੋਇਆ। ਤਾਹੀ ਕੇ ਹੇਤ ਫਿਰੈ ਬਨ ਮੈਂ, ਤਜ ਕੈ ਗ੍ਰਹਿ ਸਵਾਸ ਨ ਏਕ ਲਿਓ ਹੈ। ਉਸੇ ਲਈ ਘਰਾਂ ਨੂੰ ਛੱਡ ਕੇ ਬਣ ਵਿੱਚ ਫਿਰ ਰਹੀਆਂ ਹਾਂ। ਇਹ ਗੱਲ ਕਹਿ ਕੇ ਇੱਕ ਗੋਪੀ ਨੇ ਹੋਕਾ ਲਿਆ ਹੈ। ਸੋ ਬਿਰਥਾ ਹਮ ਸੋ ਬਨ ਪ੍ਰਾਤ, ਕਹਿਓ ਹਰ ਜੀ ਕਹਿ ਔਰ ਗਇਓ ਹੈ।
ਜੰਗਲ ਨੂੰ ਸੰਬੋਧਨ ਕਰਕੇ ਗੋਪੀਆਂ ਕਹਿੰਦੀਆਂ ਹਨ, ਹੇ ਬਨ ਭਰਾ, ਸਾਨੂੰ ਉਹ ਸਾਰੀ ਬਿਰਥਾ ਦੱਸੋ ਕਿ ਕ੍ਰਿਸ਼ਨ ਜੀ ਕਿਸ ਪਾਸੇ ਵੱਲ ਗਏ ਹਨ। ਜਿਨਹੂ ਬਨ ਬੀਚ ਮਰੀਚ ਮਰਿਓ, ਪੁਰ ਰਾਵਣ ਸੇਵਕ ਜਾਹੇ ਦਹਿਓ ਹੈ। ਜਿਸ ਨੇ ਬਨ ਵਿੱਚ ਮਾਰੀਚ ਨੂੰ ਮਾਰਿਆ ਸੀ ਅਤੇ ਜਿਸ ਦੇ ਸੇਵਕ ਹਨੂਮਾਨ ਨੇ ਲੰਕਾ ਨਗਰ ਨੂੰ ਸਾੜ ਦਿੱਤਾ ਸੀ। ਤਾਹੀ ਸੋ ਹੇਤ ਕਰਿਓ ਹਮਹੂ, ਬਹੁ ਲੋਗਨ ਕੋ ਉਪਹਾਸ ਸਹਿਓ ਹੈ। ਉਸੇ ਨਾਲ ਅਸੀਂ ਪ੍ਰੇਮ ਕੀਤਾ ਹੈ ਅਤੇ ਬਹੁਤ ਸਾਰੇ ਲੋਕਾਂ ਦੀ ਹਸੀ ਆਪਣੇ ਉੱਪਰ ਸਹਾਰੀ ਹੈ। ਵਾਸਰ ਸੇ ਦ੍ਰਿਗ ਸੁੰਦਰ ਸੋ ਮਿਲ ਗੁਆਰਣੀਆ ਇਹ ਭਾਤ ਕਹਿਓ ਹੈ। ਕਮਲ ਦੇ ਫੁੱਲ ਵਾਂਗ ਸੁੰਦਰ ਅੱਖਾਂ ਵਾਲੀਆਂ ਗੋਪੀਆਂ ਨੇ ਮਿਲ ਕੇ ਇਸ ਤਰ੍ਹਾਂ ਕਿਹਾ ਹੈ। ਤਾਹੀ ਕੀ ਚੋਟ ਚਟਾਕ ਲਗੇ, ਹਮਰੋ ਮਨੁਆ ਮ੍ਰਿਗ ਠੌਰ ਰਹਿਓ ਹੈ। ਕਿ ਉਸਦੇ ਨੈਣਾਂ ਦੇ ਤੀਰ ਅਚੂਕ ਲੱਗੇ ਹਨ, ਜਿਸ ਕਰਕੇ ਸਾਡਾ ਮਨ ਰੂਪ ਹਿਰਨ ਥਾਹ ਹੀ ਰਿਹਾ ਹੈ, ਅਰਥਾਤ ਮੋਹਿਤ ਹੋ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।